ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਜੰਟ ਦੇ ਕੋਲ। ਸਰਹਾਲੀ ਬਿਲਕੁਲ ਲਾਗੇ ਆ ਦੋਸਤੋ ਸੁਹਾਵਾ ਪਿੰਡ, ਤੁਸੀਂ ਵਿਜ਼ਿਟ ਕਰਨੀ ਹੈ। ਤੇ ਹਰ ਵਾਰ ਦੀ ਤਰ੍ਹਾਂ ਅੱਜ ਤੁਹਾਨੂੰ ਆਪਾਂ ਤਿੰਨ ਐਨੀਮਲ ਜਿਹੜੇ ਤਿੰਨ ਵਹਿੜਾਂ ਦਿਖਾਵਾਂਗੇ ਇਸ ਘਰੋਂ। 4 ਜੂਨ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਕੱਲ 5 ਜੂਨ ਨੂੰ ਮਾਰਨਿੰਗ 6 ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਸੋ ਬਾਕੀ ਪਸ਼ੂ ਜਿਹੜੇ ਆ ਦੋਸਤੋ ਆਲਮੋਸਟ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਤਿੰਨ ਵਹਿੜਾਂ ਦਿਖਾ ਦਾਂਗੇ। ਤਿੰਨੇ ਵਹਿੜਾਂ ਬਿਲਕੁਲ ਜਿਹੜੀਆਂ ਦੋਸਤੋ ਗੱਭਣ ਨੇ, ਠੀਕ ਆ ਜੀ, ਸੂਣ ਵਾਲੀਆਂ ਨੇ, ਤਿਆਰੀ ਦੇ ਵਿੱਚ ਆ। ਕਿੰਨਾ ਸਮਾਂ, ਕਿੰਨੇ ਦਿਨ ਹਜੇ ਲੈ ਕੇ ਜਾਂਦੀਆਂ ਨੇ, ਪੂਰੀ ਗੱਲਬਾਤ ਆਪਾਂ ਵੀਰ ਗੁਰਜੰਟ ਦੇ ਨਾਲ ਕਰ ਲਾਂਗੇ। ਤੇ ਨੰਬਰ ਜਿਹੜੇ ਓਨਰ ਦੇ ਮਾਲਕ ਦੇ ਹੁੰਦੇ ਆ ਦੋਸਤੋ, ਵੀਡੀਓ ਦੇ ਬਿਲਕੁਲ ਥੱਲੇ ਚੱਲਦੇ ਹੁੰਦੇ ਆ, ਠੀਕ ਆ। ਬਹੁਤੇ ਵੀਰ ਮੈਨੂੰ ਫੋਨ ਲਾ ਲੈਂਦੇ ਹੋ ਤੁਸੀਂ, ਬਾਅਦ ਵਿੱਚ ਫਿਰ ਦੱਸਣਾ ਪੈਂਦਾ। ਵੀਡੀਓ ਦੇ ਬਿਲਕੁਲ ਥੱਲੇ ਸਾਈਡ ਤੇ ਆਪਾਂ ਨੰਬਰ ਚੱਲਦੇ ਕਰ ਦਈਦੇ ਓਨਰ ਤੇ, ਤੇ ਉਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਤੇ ਅੱਜ ਵਹਿੜਾਂ ਜਿਹੜੀਆਂ ਤਿੰਨ ਨੇ, ਤਿੰਨਾਂ ਦੀ ਆਪਾਂ ਡਿਟੇਲ ਜਿਹੜੀ ਆ ਵਾਰੋ ਵਾਰੀ ਲੈ ਲੈਂਦੇ ਆ, ਪੂਰੀ ਇਨਫੋਰਮੇਸ਼ਨ ਲੈ ਕੇ ਓਨਰ ਤੋਂ, ਗੁਰਜੰਟ ਬਾਈ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆ। ਆ ਜਾਓ ਵੀਰ ਗੁਰਜੰਟ। ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਭਰਾ ਠੀਕ ਠਾਕ?
ਹਾਂਜੀ ਹਾਂਜੀ, ਕਿਰਪਾ ਜੀ।
ਤੇ ਗੁਰਜੰਟ ਭਾਈ ਫਿਰ ਵਧੀਆ ਮਾਲ, ਚੰਗੇ ਪਸ਼ੂ ਆਉਂਦੇ ਤੁਰੇ ਜਾਂਦੇ ਹਨਾ?
ਹਾਂਜੀ ਹਾਂਜੀ ਭਾਜੀ, ਅਸਲ 'ਚ ਹਾਂਜੀ, ਆਪਾਂ ਸਵੇਰੇ ਕਰੀਦਾ ਸੀ ਵੀ ਚਲੋ ਵੀਡੀਓ ਬਣਾਉਣੀ ਆ, ਤੇ ਘੰਟੇ ਕੁ ਬਾਅਦ ਫੇਰ ਵਿਕ ਜਾਂਦੀਆਂ, ਫੇਰ ਮਹਾਰਾਜ ਕਿਰਪਾ ਨਾਲ ਹੁਣ ਫੇਰ ਮਸਾਂ ਇਕੱਠੀਆਂ ਕੀਤੀਆਂ ਸੀ।
ਵਹਿੜਾਂ ਬੁੜਾ ਕਾਫੀ ਸੇਲ ਹੋ ਗਈਆਂ ਹੁਣ। ਹਾਂਜੀ ਠੀਕ ਆ, ਠੀਕ। ਅੱਜ ਮਾਰਨਿੰਗ ਸਵੇਰ ਵੀਡੀਓ ਚਲੋ ਆਪਾਂ ਪਸ਼ੂ ਪਾਉਣੇ ਸੀ, ਫਿਰ ਨਵੇਂ ਇਹ ਪਸ਼ੂ ਹੁਣ ਆਏ ਆ, ਉਹ ਜਿਹੜੇ ਪਸ਼ੂ ਸੀ ਉਹ ਵਿਕ ਗਏ ਹਨਾ ਜੀ ਅੱਜ ਮਾਰਨਿੰਗ।
ਹਾਂਜੀ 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 ਹਾਂਜੀ
ਚਲੋ ਇਸੇ ਤਰ੍ਹਾਂ ਜੀ ਆਈ ਚਲੀ ਚੱਲਦਾ ਰਹਿਣਾ ਚਾਹੀਦਾ ਕੰਮ। ਤੇ ਗੁਰਜੰਟ ਭਾਈ ਅੱਜ ਤਿੰਨ ਪਸ਼ੂ ਵਿਕਾਊ ਆ ਵਹਿੜਾ ਆਪਣੇ ਕੋਲ, ਤਿੰਨੇ ਗੱਭਣ ਨੇ।
ਹਾਂਜੀ ਹਾਂਜੀ ਭਾਜੀ, ਤਿੰਨੇ ਕੱਪੜਾ ਭਾਜੀ।
ਤੇ ਰੇਟ ਗੁਰਜੰਟ ਭਾਈ ਇੱਕ ਫਸਟ ਲਈ ਦੱਸ ਦਿਓ ਵੀ ਰੇਟ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਅੱਜ ਅਵੇਲੇਬਲ ਆ?
ਭਾਜੀ 35,000 ਤੋਂ ਲੈ ਕੇ ਤੇ 48,000 ਤੱਕ।
35,000 ਤੋਂ ਲੈ ਕੇ 48,000 ਤੱਕ ਜਿਹੜਾ ਭਰਾਵੋ ਅੱਜ ਮੁੱਲ ਆ ਉਹ ਬਿਲਕੁਲ ਇਸ ਘਰੋਂ ਮਿਲੂਗਾ ਤੁਹਾਨੂੰ। ਤੇ ਵਹਿੜਾ ਵੀ ਦਿਖਾ ਦਾਂਗੇ, ਬਿਲਕੁਲ ਧਿਆਨ ਦੇ ਨਾਲ ਮੇਰਾ ਵੀਰ ਵੀਡੀਓ ਦੇਖ ਲਿਓ, ਐਂਡ ਤੱਕ ਵੀਡੀਓ ਨੂੰ ਦੇਖ ਲਿਓ, ਠੀਕ ਆ। ਤੇ ਸਟਾਰਟ ਜਿਹੜਾ ਆਪਾਂ ਕਰ ਲੈਂਦੇ ਆ ਇਸ ਪਹਿਲੇ ਨੰਬਰ ਦੀ ਵੱਛੀ ਤੋਂ, ਠੀਕ ਆ ਜੀ। ਉਹ ਲੂਣ ਪਹਿਲਾ ਸੂਆ ਲੱਗਦਾ ਵੱਛੀ ਸੋਹਣੀ, ਬਾਕੀ ਗੱਲਬਾਤ ਕਰਦੇ ਆ। ਗੁਰਜੰਟ ਬਾਈ ਕੀ ਇਸ ਦੀ ਜਿਹੜੀ ਡਿਟੇਲ ਹੈਗੀ ਆ?
ਇਹ ਭਾਜੀ ਪਹਿਲੇ ਸੂਏ ਸੂਣਾ ਵਾ ਵੱਛੀ ਨੇ, ਦੋਂਦੀ ਵੱਛੀ ਆ ਜੀ।
ਹਾਂਜੀ, ਦੋਂਦੀ ਆ ਜੀ, ਠੀਕ ਆ।
ਹਾਂਜੀ, ਤੇ 10-12 ਦਿਨ ਦੀ ਕੱਚੀ ਵੱਛੀ ਆ ਜੀ।
10-12 ਦਿਨ ਸਮਾਂ ਹਜੇ ਭਰਾਵੋ ਲੈ ਜਾਊਗੀ, ਠੀਕ ਆ। 10-12 ਦਿਨ ਦੀ ਕੱਚੀ ਆ ਤੇ ਪਹਿਲਾ ਸੂਆ ਪਲੂਣ ਵੱਛੀ ਸੂਣੀ ਆ, ਮੂੰਹੋਂ ਦੋ ਦੰਦ ਆ ਜੀ, ਠੀਕ ਆ। ਦੋਂਦੀ ਵੱਛੀ ਆ, ਬਾਕੀ ਕੱਦ ਕਾਠ ਜਿਹੜਾ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ ਤੇ ਆਰਡਰ ਕੁਆਲਿਟੀ ਜਿਹੜੀ ਆ ਲਿਬਟੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਆਹ ਦੇਖੋ, 10 ਕੁ ਦਿਨ ਹਜੇ ਲੈਂਦੀ ਹੈ।
10-12 ਦਿਨ ਭਾਜੀ ਲੈ ਜਾਣੇ।
ਠੀਕ ਆ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਬਾਕੀ ਥਣ ਥੁਣ ਤਾਂ ਚੰਗਾ ਹੈ ਜੀ। ਠੀਕ ਆ। ਤੇ ਦੇ ਵਿੱਚ ਸ਼ਾਇਦ ਹੀ ਆਉਂਦਾ ਹੋਊਗਾ।
ਸ਼ਾਇਦ ਉਹਦਾ ਭਾਜੀ।
ਠੀਕ ਹੈ ਭਰਾ।
ਹਾਂਜੀ।
ਤੇ ਪਹਿਲਾ ਸੂਆ ਦੋਸਤੋ ਸੋਹਣੀ ਆ ਵੱਛੀ, ਖੋਲ ਕੇ ਦਿਖਾਉਣੇ ਆਪਾਂ ਤੁਹਾਨੂੰ। ਤੇ ਬਿਲਕੁਲ ਨਵੀਂ ਵੱਛੀ ਆ, ਠੀਕ ਆ ਜੀ। ਜਿਵੇਂ ਆਪਾਂ ਬਹੁਤੇ ਵੀਰਾਂ ਦੀ ਡਿਮਾਂਡ ਆ ਦੋਂਦੀਆਂ ਚੌਗੀਆਂ ਵੱਛੀਆਂ ਖਰੀਦਣ ਦੀ। ਸੋ ਬਾਕੀ ਦੰਦੋਂ ਜਿਹੜਾ ਦੋਸਤੋ ਜ਼ਰੂਰ ਤੁਸੀਂ ਵੈਰੀਫਾਈ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ, ਠੀਕ ਆ। ਇਹ ਦੋ ਦੰਦ ਵੱਛੀ ਆ।
ਇੱਕ ਭਾਜੀ
ਕਈ ਵਾਰ ਚੌਗਾ ਛਿੱਗਾ ਪਸ਼ੂ ਹੁੰਦਾ, ਜ਼ਿਆਦਾ ਉਮਰ ਗਵਾ ਕੇ ਵੀ ਪਸ਼ੂ ਕਈ ਬਣਦੇ ਹੈਗੇ ਆ, ਕਈ ਉਹ ਵੀ ਪਹਿਲੇ ਸੂਏ ਸੂ ਸਕਦੇ ਆ। ਪਰ ਜੇਕਰ ਦੋਂਦੀਆਂ ਚੌਗੀਆਂ ਜਾਂ ਪਹਿਲੇ ਜਾਂ ਦੂਜੇ ਸੂਏ ਖਰੀਦਣ ਦੇ ਤੁਸੀਂ ਚਾਹਵਾਨ ਹੋ, ਸ਼ੌਕੀਨ ਹੋ, ਤਾਂ ਦੰਦੋਂ ਜਿਹੜੀ ਆ ਦੋਸਤੋ ਦੋਂਦੀ ਚੌਗੀ ਜਿਹੜੀ ਆ ਜ਼ਰੂਰ ਚੈੱਕ ਕਰ ਲਿਆ ਕਰੋ, ਠੀਕ ਆ ਜੀ। ਤੇ ਆਹ ਕਰੋ ਚੈੱਕ। ਬਾਕੀ ਹਵਾਨੇ ਦੀ ਭਰਾਵੋ ਸਾਫ਼ ਆ ਪੂਰੀ, ਲੇਵਟੀ ਜਿੰਨੀ ਕੁ ਬਣਾਈ ਆ ਬਿਲਕੁਲ ਤੁਹਾਡੇ ਸਾਹਮਣੇ ਆ, ਲਾਏ ਪਈ ਆ ਜਸਟ ਆਪਾਂ ਕਿ 10 ਕੁ ਦਿਨ ਹਜੇ ਹਵਾਨਾ ਪੂਰਾ ਲੇਵਾ ਬਣਾ ਕੇ ਤਿਆਰ ਕਰੂਗੀ। ਤੇ ਗੁਰਜੰਟ ਵੀਰੇ ਲੈਣ ਦੇਣ ਫਿਰ ਇਹਦਾ ਕੀ ਆ?
ਵੀਰ ਜੀ ਮੁੱਲ ਕਰਦੇ 38,000 ਉਦਾਂ ਵੈਸੇ, 37,000 ਰੁਪਏ ਦੀ ਦੇ ਦਿਆਂਗੇ।
ਹਾਂਜੀ, 37 ਦੀ।
ਹਾਂਜੀ
ਠੀਕ ਆ ਜੀ। 37,000 ਦੀ ਜਿਹੜੀ ਦੋਸਤੋ ਇਹ ਦੇ ਲੈ ਹੋਵੇਗੀ, ਠੀਕ ਆ। ਮੁੱਲ ਡਿਮਾਂਡ ਜੇਕਰ ਕਰਨੀ ਆ ਤੇ ਉਹ ਵੀਰਾਂ ਦਾ ਵੀ 38,000 ਕਰਦੇ ਆ। ਉਲਟ ਬਹਿਣੀ ਤੋਂ ਵੀ ਜਿਹੜੀ ਆ ਥਣ ਦੇਖ ਸਕਦੇ ਹੋ ਤੁਸੀਂ, ਠੀਕ ਆ। ਰੇਟ ਭਾਅ ਪੜਤਾ ਜੈਨੂਅਨ ਆ, ਜਾਇਜ਼ ਰੇਟ ਭਾਅ ਪੜਤਾ, ਠੀਕ ਆ ਜੀ। ਬਾਕੀ ਕਰੋਸ ਅੰਗ ਦੇ ਵਿੱਚ ਆ।
ਹਾਂਜੀ
ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਇਹ ਵਹਿੜ ਆ ਗਈ ਹੈ ਵੀਰ, ਤੇ ਇਹ ਗਾਂ ਕਿੰਨਵੇਂ ਸੂਬੇ ਆ ਜੀ?
ਹਾਂਜੀ ਭਾਜੀ। ਇਹ ਭਾਜੀ ਦੂਸਰੇ ਸੂਬੇ ਸੋਹਣੀ ਆ।
ਦੂਜੇ ਸੂਬੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਥੋੜਾ ਵਿਖਾਉਂਦੀ ਹੈ ਵੀ ਜਿਵੇਂ ਜ਼ਿਆਦਾ ਸੂਬਿਆਂ 'ਚ ਹੁੰਦੀ, ਮਤਲਬ ਕਿ ਤੀਜੇ ਸੂਬੇ 'ਚ।
ਨਹੀਂ ਨਹੀਂ ਭਾਜੀ, ਉਦਾਂ ਵੈਸੇ ਨਾ ਇਹਦੇ ਚਿਹਰੇ ਤੋਂ ਵਾਲ ਵਾਈਟ ਜੇ ਆ ਤਾਂ ਕਰਕੇ ਲੱਗਦੀ ਆ, ਪਰ ਦੂਸਰੇ ਸੂਬੇ ਸੋਣਾ।
ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਚਲੋ ਦੂਸਰੇ ਸੂਬੇ ਵੀਰ ਗੁਰਜੰਟਾਂ ਦਾ ਵੀ ਸੋਹਣਾ ਹੈ, ਠੀਕ ਆ। ਬਾਕੀ ਥਣ ਥੂਣ ਜਿਹੜੇ ਆ ਦੋਸਤੋ ਆਹ ਤੁਸੀਂ ਕਰੋ ਚੈੱਕ। ਇਹ ਦਿਨ ਕਿੰਨੇ ਕੁ ਲੈ ਜੂ ਇਹ ਵੀ?
ਇਹ ਵੀ ਭਾਜੀ ਹਫ਼ਤਾ ਲੈ ਜਾਊਗਾ ਜੀ।
ਹਫਤਾ ਖੰਡ ਵੀ ਸਮਾਂ ਲੈ ਜੂਗੀ, ਠੀਕ ਆ।
ਹਾਂਜੀ
ਤੇ ਸਪੇਸ ਵੈਸੇ ਥਣਾਂ 'ਚ ਵੈਸੇ ਥੋੜੀ ਘੱਟ ਆ ਵੈਸੇ ਤੇ ਹਨਾ।
ਹਾਂਜੀ ਹਾਂਜੀ ਭਾਜੀ।
ਬਾਕੀ ਹਵਾਨਾ ਜੇ
ਬਾਕੀ ਹਜੇ ਚੱਡਾ ਭਰਨਾ ਭਾਜੀ ਹਜੇ।
ਜਿਵੇਂ ਜਿਵੇਂ ਚੱਡਾ ਭਰੂਗੀ ਸਪੇਸ ਬਣ ਜੂਗੀ ਵੈਸੇ, ਹਨਾ।
ਹਾਂਜੀ
ਤੇ ਸੂਆ ਦੂਜਾ ਭਰਾਵੋ ਜਿਹੜਾ ਇਸ ਗਾਂ ਨੇ ਸੂਣਾ, ਠੀਕ ਆ, ਦੂਜੇ ਸੂਏ ਦੇ ਵਿੱਚ। ਤੇ ਤਿੱਪਣ ਵਧੀਆ ਜੀ,
ਹਾਂਜੀ ਹਾਂਜੀ ਭਾਜੀ, ਬਿਲਕੁਲ ਪਾਸ ਆ ਜੀ।
ਠੀਕ ਆ। ਤੇ ਹਾਈਟ ਜਿਹੜੀ ਭਰਾਵੋ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ।
ਹਾਂਜੀ,
ਕਿਉਂਕਿ ਦੂਰੋਂ ਕਿਸੇ ਵੀ ਭੈਣ ਭਰਾ ਨੇ ਆਉਣਾ, ਵੀਰ ਨੇ ਆਉਣਾ, ਤੇ ਹਾਈਟ ਬਿਲਕੁਲ ਜਿੰਨੀ ਕੁ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਮੀਡੀਅਮ ਹਾਈਟ ਦੇ ਵਿੱਚ ਆ। ਤੇ ਆਹ ਜਿਹੜੀ ਇੱਕ ਰੰਗ ਜਿਹੜੀ ਵੈੜ ਹੈਗੀ ਆ ਬਲੈਕ ਤੇ ਵਾਈਟ, ਠੀਕ ਆ, ਦੋ ਰੰਗ ਵਾਈਟ ਵੀ ਹੈਗੇ ਆ ਵਿੱਚ। ਤੇ ਬਾਕੀ ਖੋਲ ਕੇ ਦਿਖਾ ਦਿੰਦੇ ਆ। ਦਿਨ ਹਜੇ ਹਫਤੇ ਤੋਂ ਉੱਪਰ ਹੀ ਲੈ ਜੂ ਇਹ ਵੀ, ਹਜੇ ਬਣਨਾ ਵੈਸੇ ਸਟਾਰਟ ਚੰਗੀ ਤਰ੍ਹਾਂ ਹੋਇਆ ਨਹੀਂ ਕੰਮ ਤੇ ਬਣੂਗੀ ਪੂਰਾ।
ਹਫ਼ਤੇ ਤੋਂ ਉੱਪਰ ਭਾਜੀ ਲੈ ਜਾਓ। ਹਾਂਜੀ ਹਾਂਜੀ ਹਾਂਜੀ।
ਨਾ ਪੁੱਤ ਕੰਧ ਨਾ ਧੱਕੋ। ਆ ਤੁਹਾਡੀ ਆ।
ਬਾਕੀ ਆਹ ਜਿਹੜਾ ਥਣ ਦੋਸਤੋ ਬਹਿਣੀ ਵਾਲੇ ਪਾਸਿਓਂ, ਠੀਕ ਆ, ਤੇ ਥਣ ਚੱਡਾ ਪੂਰਾ ਬਣਾਊਗੀ ਹਜੇ। ਬਾਕੀ ਦਿਨਾਂ ਦੇ ਹਿਸਾਬ ਨਾਲ ਸਾਰੇ ਵੀਰ ਸਿਆਣੇ ਹੋ ਤੁਸੀਂ ਵੀ ਦਿਨਾਂ ਦੇ ਹਿਸਾਬ ਨਾਲ ਜਿਹੜਾ ਦੋਸਤੋ ਅਡਰ ਲੇਵਾ ਪਸ਼ੂ ਤਿਆਰ ਕਰਦਾ। ਤੇ ਗੁਰਜੰਟ ਵੀਰੇ ਇਹਦਾ ਲੈਣ ਦੇਣ ਫਿਰ
ਇਹਦਾ ਭਾਜੀ ਮੁੱਲ ਕਰਦੇ 35,000, ਬਾਕੀ ਵੀਰਾਂ ਦਾ ਮਾਨਦਾਨ ਕਰਾਂਗੇ ਜੀ।
35 35 ਚੋਂ, ਠੀਕ ਆ ਜੀ।
ਹਾਂਜੀ।
35,000 ਦੇ ਵਿੱਚੋਂ ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ, ਠੀਕ ਆ। ਦਿਨ 8 ਲੈ ਜੇ 10 ਲੈ ਜੇ, ਇੰਨਾ ਕੁ ਬਿਲਕੁਲ ਜਿਹੜਾ ਤੱਕ ਕੇ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ। ਠੰਡੇ ਧੀਰੇ ਆ ਵੈੜ, ਪਸ਼ੂ ਜਿਹੜੇ ਦੋਸਤੋ ਠੰਡੇ ਧੀਰੇ ਆ, ਠੀਕ ਆ। ਤੇ ਅਗਲਾ ਜਿਹੜਾ ਦੋਸਤੋ ਇੱਕ ਲਾਸਟ ਐਂਡ ਫਾਈਨਲ ਤੇ ਤੁਹਾਨੂੰ ਇੱਕ ਪੂਰੀ ਜਾਤ ਪਾਤ ਵਾਲੀ ਜਿਹੜੀ ਦੋਸਤੋ ਇੱਕ ਇਹ ਵੈੜ ਦਿਖਾਉਣੀ ਆ, ਠੀਕ ਆ। ਬੋਦੀ ਵਾਲੀ ਵੈੜ ਆ ਤੇ ਪੂਰੀ ਡਿਟੇਲ ਆਪਾਂ ਲੈ ਲਾਂਗੇ। ਗੁਰਜੰਟ ਬਾਈ ਸੂਆ ਦੂਜਾ ਸੂਣ ਜਾ ਰਹੀ ਹੈ ਵੀ?
ਇਹ ਭਾਜੀ ਦੂਸਰਾ ਸੂਆ ਸੋਣਾ ਇਹਨੇ। ਇਹ ਆਪਾਂ ਪਿਛਲੀ ਵੀਡੀਓ 'ਚ ਪਾਈ।
ਦੂਜਾ ਸੂਆ। ਅੱਛਾ ਜੀ,
ਇੱਕ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਿਸੇ ਦਾ 1000 2000 ਪਾ ਕੇ ਸਾਈ ਤੇ ਡੰਗਰ ਨਾ ਖਰਾਬ ਕਰਿਆ ਕਰੋ।
ਠੀਕ ਹੈ ਜੀ।
ਹਾਂਜੀ। ਇਹ ਵੀਰ ਜੀ 2000 ਰੁਪਏ ਸਾਈ ਪਾ ਕੇ।
ਇਹ ਸਾਈ ਬਿਆਨਾ ਕੀਤਾ ਸੀ, ਸਾਈ ਬਿਆਨਾ ਕੀਤਾ ਸੀ ਇਹਦਾ?
ਹਾਂਜੀ ਹਾਂਜੀ, 2000 ਰੁਪਏ ਸਾਈ ਪਾ ਕੇ ਭਾਜੀ ਮੁੜ ਕੇ ਆਂਦੇ ਹਫ਼ਤੇ ਨੂੰ ਅਸੀਂ ਲੈ ਜਾਣੀ ਆ।
ਹਾਂਜੀ।
ਹਫ਼ਤੇ ਨੂੰ ਮੁੜ ਕੇ ਫੋਨ ਨਹੀਂ ਚੁੱਕਣ ਲੱਗ ਪਏ ਭਾਜੀ। ਮੈਂ ਕਿਹਾ ਚਲੋ ਹਫ਼ਤੇ ਨੂੰ, ਹਾਂ ਚੁੱਕਦੇ ਨਹੀਂ।
ਬਾਅਦ ਤੁਸੀਂ ਕਰਦੇ ਰਹੇ ਫੋਨ, ਉਹ ਚੁੱਕਦੇ ਨਹੀਂ ਰਹੇ, ਇਹ ਗਲਤ ਗੱਲ ਹੋ ਜਾਂਦੀ ਹੈ ਜੀ, ਠੀਕ ਆ।
ਹਾਂਜੀ, ਤੇ ਇਹ ਗਲਤ ਭਾਜੀ। ਹਾਂਜੀ।
ਬਾਕੀ ਜ਼ਿਆਦਾ ਜਿਹੜਾ ਦੋਸਤੋ ਕੁਛ ਨਹੀਂ ਕਹਿਣਾ ਚਾਹੁੰਦਾ ਗਾ ਮੈਂ, ਕਿਉਂਕਿ ਸਾਰੇ ਤੁਸੀਂ ਯਾਰ ਸਿਆਣੇ ਬਿਆਣੇ ਹੋ। ਪਸ਼ੂ ਦੇ ਵਿੱਚ ਕੋਈ ਕਾਨ ਹੋਵੇ ਤੇ ਫਿਰ ਆਪਾਂ ਕਹੀਏ ਵੀ ਪਸ਼ੂ ਕਿਸੇ ਗੱਲੋਂ ਛੱਡਿਆ, ਪਰ ਇੱਕ ਵੀਡੀਓ ਪਾਉਣ ਤੋਂ ਬਾਅਦ ਕੋਈ 2 ਦਿਨ ਇੱਕ ਦਿਨ ਪਸ਼ੂ ਖਰੀਦੋ ਫਰੋਖਤ ਜਿਹੜੇ ਵੀਰਾਂ ਨੇ ਕਰਨੀ ਹੁੰਦੀ ਹੈ, ਬਾਏ ਕਰਨਾ ਹੁੰਦਾ ਪਸ਼ੂ, 1-2 ਦਿਨ ਦਾ ਜਿਹੜਾ ਟਾਈਮ ਹੁੰਦਾ ਜ਼ਿਆਦਾ, ਉਹਦੇ ਵਿੱਚੋਂ ਜੇਕਰ ਪਸ਼ੂ ਆਪਾਂ ਕਿਸੇ ਦਾ ਖਿਲਾਰ ਦਈਏ, ਅਟਕਾ ਦਈਏ ਤੇ ਉਹ ਚੰਗੀ ਗੱਲ ਨਹੀਂ। ਬਾਕੀ ਘਰੇ ਆ ਕੇ ਕਿਸੇ ਪਾਸੋਂ ਤਸੱਲੀ ਕਰਕੇ ਤੇ ਨਹੀਂ ਛੱਡ ਕੇ ਗਏ ਸੀਗੇ?
ਨਹੀਂ ਨਹੀਂ ਭਾਜੀ, ਆਏ ਨਹੀਂ ਇੱਥੇ।
ਆਏ ਨਹੀਂ ਗਏ, ਠੀਕ ਆ।
ਹਾਂਜੀ ਹਾਂਜੀ, ਮੈਂ ਆਖਿਆ ਹਾਂਜੀ 2000 ਰੁਪਇਆ ਸਾਈ ਭਾਈ।
ਬਾਕੀ 2000 ਰੁਪਇਆ ਪਾਈ ਸੀ ਤੁਹਾਨੂੰ ਸਾਈ ਬਿਆਨਾ, ਤੇ ਬਾਅਦ 'ਚ ਤੁਸੀਂ ਕਾਲ ਕਰਦੇ ਰਹੇ ਭਾਈ ਆ ਕੇ ਆਪਦਾ ਰਕਮ ਪੇ ਕਰਕੇ ਤੇ ਆਪਦੀ ਲੈ ਜਾਓ।
ਹਾਂਜੀ, ਪਹਿਲੋਂ ਭਾਜੀ ਆਂਦੇ ਵੀ ਅਸੀਂ ਆਉਂਦੇ ਹਾਂ, ਮੁੜ ਕੇ ਫੋਨ ਚੁੱਕਣੋਂ ਹਟ ਗਏ।
ਠੀਕ ਹੈ ਵੀਰੇ, ਚਲੋ ਕੋਈ ਗੱਲ ਨਹੀਂ, ਫਿਲਹਾਲ ਖੋਲ ਕੇ ਦਿਖਾਈਏ।
ਹਾਂਜੀ ਹਾਂਜੀ, ਮੈਂ ਹੋਰ ਵੀ ਕਿਸੇ ਫੋਨ ਤੋਂ ਲਾਇਆ ਫੋਨ, ਮੈਂ ਫੋਨ ਚੁੱਕ ਕੇ ਆਖਿਆ ਭਾਜੀ ਤੁਸੀਂ ਫੋਨ ਨਹੀਂ ਚੁੱਕਦੇ, ਤੇ ਫੋਨ ਚੁੱਕ ਕੇ ਇਹ ਕੌਣ ਬੋਲਦਾ ਜੀ, ਮੁੜ ਕੇ ਫੋਨ ਕੱਟਤਾ ਜੀ।
ਹਾਂਜੀ ਹਾਂ, ਮਤਲਬ ਕਿ ਜਿਹੜੇ ਹੋਰ ਖਰੀਦਦਾਰ ਸੀਗੇ ਜਿਹੜੇ ਜ਼ਰੂਰੀ, ਮਤਲਬ ਜਿਨ੍ਹਾਂ ਨੇ, ਮਤਲਬ ਉਹ ਵੀ ਭੈਣ ਭਰਾ ਸੀਗੇ ਵੀ ਜਿਨ੍ਹਾਂ ਨੇ ਖਰੀਦ ਲੈਣੀ ਸੀਗੀ, ਪਰ ਉਹ ਵੀ ਖੁੱਸ ਗਏ ਉਦੋਂ, ਉਹ ਵੀ ਰਹਿ ਗਏ, ਹਨਾ।
ਹਾਂਜੀ ਹਾਂਜੀ ਹਾਂਜੀ, ਤੇ ਮੈਂ ਹਾਂਜੀ ਭਾਜੀ ਬਹੁਤ ਜ਼ਿਆਦਾ ਫੋਨ ਆਇਆ ਹੈ ਵੈੜ ਦਾ, ਤੇ ਮੈਂ ਸਾਰਿਆਂ ਨੂੰ ਜਵਾਬ ਦੇਈ ਗਿਆ ਵੀ ਨਹੀਂ ਵੈੜ ਵੇਗੀ ਆ, ਤੇ ਜੇ ਆਪਾਂ ਵੇਚ ਦਿੰਦੇ ਤੇ ਮੁੜ ਕੇ ਉਹਨਾਂ ਨੇ ਉਲਟ ਪੈਣਾ ਸੀ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਆਹ ਕੰਮ ਜਿਹੜਾ ਜ਼ਰੂਰ ਨੋਟ ਕਰ ਲਿਓ, ਇਹ ਕੰਮ ਨਾ ਕਰਿਆ ਕਰੋ ਮੇਰਾ ਵੀਰ। ਹੱਥ ਜੋੜ ਕੇ ਵੀਰ ਗੁਰਜੰਟ ਕਹਿੰਦਾ ਵੀ ਬੇਨਤੀ ਆ, ਠੀਕ ਆ, ਵੀ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲਾ ਪਸ਼ੂ ਆ, ਜੇਕਰ ਤਸੱਲੀ ਕਰਨੀ ਘਰ ਵਿਜ਼ਿਟ ਕਰਕੇ ਕਰਿਆ ਕਰੋ। ਕੋਈ ਕਮੀ ਪੇਸ਼ੀ ਨਿਕਲਦੀ ਹੈ ਬੇਸ਼ੱਕ ਆਪਦਾ ਸਹੀ ਬਿਆਨਾ ਲੈ ਕੇ ਜਾਓ, ਛੱਡਣ ਦੀ।
ਉਹ ਦੇਣਦਾਰ ਆ ਜੀ ਆਪਾਂ ਬਿਲਕੁਲ।
ਬਿਲਕੁਲ ਜੀ, ਜੇਕਰ ਕੋਈ ਕਮੀ ਪੇਸ਼ੀ ਦੱਸੇ ਮੁਤਾਬਕ ਉਹ ਚੀਜ਼ ਦੇ ਵਿੱਚੋਂ ਕੱਢਦੇ ਹੋ, ਉਹ ਦੇਣਦਾਰ ਆ ਵਪਾਰੀ ਵੀਰ।
ਹਾਂਜੀ।
ਪਰ ਜੇਕਰ ਦੋਸਤੋ ਸਾਈ ਬਿਆਨਾ ਕਰਕੇ 2 ਦਿਨ 4 ਦਿਨਾਂ ਬਾਅਦ ਤੁਸੀਂ ਮਤਲਬ ਕਿ ਫੋਨ ਅੱਗੋਂ ਤੁਹਾਨੂੰ ਵਪਾਰੀ ਕਰੇ ਵੀ ਭਾਈ ਆ ਜਾ, ਤਾਂ ਤੁਸੀਂ ਆਓ ਨਾ, ਹਨਾ, ਫੋਨ ਨਾ ਚੱਕੋ, ਤੇ ਉੱਥੇ ਜਿਹੜੀ ਦੋਸਤੋ ਵਪਾਰੀ ਦੀ ਕੋਈ ਗਲਤੀ ਨਹੀਂ, ਉੱਥੇ ਸਾਈ ਬਿਆਨਾ ਕੋਈ ਵਾਪਸ ਨਹੀਂ ਕੀਤਾ ਜਾਊਗਾ। ਉਹ ਸਾਰੇ ਵੀਰ ਤੁਸੀਂ ਭਲੀ ਭਾਂਤੀ ਜਾਣਦੇ ਹੋ, ਠੀਕ ਆ। ਤੇ ਆਹ ਥਣ ਦੇ ਬਾ ਇੱਕ ਵਾਰੀ ਫੇਰ ਆਪਾਂ ਜਿਹੜੀ ਪ੍ਰੈਜ਼ੈਂਟ ਕਰ ਦਿੰਦੇ ਹਾਂ ਤੁਹਾਡੇ ਸਾਹਮਣੇ, ਵਿਖਾ ਦਿੰਦੇ ਹਾਂ, ਹਨਾ, ਬਿਲਕੁਲ ਤੁਹਾਡੇ। ਆਹ ਜਿਹੜੀ ਦੋਸਤੋ ਦੂਜਾ ਸੂਆ ਬਿਲਕੁਲ ਇਹ ਜਿਹੜੀ ਵੈੜ ਸੂਣੀ ਆ, ਠੀਕ ਆ। ਤਾਂ ਤਿਆਰੀ ਦੇ ਵਿੱਚ ਤੁਸੀਂ ਸਮਝ ਸਕਦੇ ਹੋ, ਹੋ ਸਕਦਾ ਵੀ ਕੋਈ 2-3 ਦਿਨ ਇੱਧਰ ਉੱਧਰ ਜਿਹੜਾ ਸਮਾਂ ਉਹ ਲੈ ਜੇ।
ਭਲਾਂ 2 ਮਹੀਨਿਆਂ ਪਾਈਆਂ ਭਾਜੀ, ਭਲਾਂ ਪਾਈਆਂ ਘੁੰਮ ਜਾਂਦੀਆਂ ਫਿਰ ਦੂਜੀ ਸਾਈਡ ਹੋ ਜਾਂਦੀਆਂ ਫਿਰ ਦੂਜੀ।
ਹਾਂਜੀ, ਠੀਕ ਹੈ ਜੀ। ਬਾਕੀ ਵੈੜ ਜਿਹੜੀ ਦੋਸਤੋ ਅਡਰ ਕੁਆਲਿਟੀ ਵੀ ਖੂਬਸੂਰਤ ਆ, ਸਫਾਈ ਪੂਰੀ ਆ, ਠੀਕ ਆ ਜੀ। ਥਣਾ ਥੁਣਾ ਦੀ ਸਫਾਈ ਪੂਰੀ ਆ, ਵੀ ਕੋਈ ਇਹ ਨਹੀਂ ਹੈਗਾ ਗਾ ਵੀ ਦੋਸਤੋ ਕੋਈ ਬਾਈ ਸ਼ਾਈ ਜਾਂ ਕਿਸੇ ਪਾਸੇ ਵੀ ਅਧੂਰਾ ਹੋਵੇ ਕੰਮ। ਆਹ ਵੇਖੋ ਤੁਸੀਂ ਫੇਸ ਕੁਆਲਿਟੀ ਵੀ ਹਰ ਪਾਸਿਓਂ ਤਸੱਲੀ ਦੇ ਨਾਲ ਆਪਾਂ ਦਿਖਾ ਦੇਣੀ ਹੈ।
ਇੱਕ ਹੀ ਮਾੜੀ ਜਿਹੀ ਵਸਨੇ ਇੱਕ ਹੀ ਮਾੜੀ।
ਆਹ ਕਰੋ ਚੈੱਕ ਜੀ, ਆਹ ਦੇਖੋ ਗੁਰਜੰਟ ਵੀਰ, ਅੱਜ ਇਹਦਾ ਮੁੱਲ ਕਿੰਨਾ ਕਰਨਾ ਤੇ ਉਦੋਂ ਹੀ ਕਿੰਨਾ ਕੀਤਾ ਸੀ, ਇਹ ਵੀ ਦੱਸ ਦਿਓ।
ਉਦੋਂ ਭਾਜੀ ਮੁੱਲ ਕੀਤਾ ਸੀ 52,000, 50,000 ਰੁਪਏ 'ਚ ਆਪਣਾ ਸੌਦਾ ਹੋਇਆ ਸੀ, 2000 ਉਹਨਾਂ ਦੀ ਸਾਈ ਆਈ ਆ।
ਹਾਂਜੀ ਹਾਂਜੀ ਹਾਂਜੀ।
ਅੱਜ 48,000 ਰੁਪਇਆ ਰੇਟ ਕਰਾਂਗੇ ਜੀ।
ਮਤਲਬ ਇਹ ਗੱਲ ਨਹੀਂ ਹੈਗੀ ਵੀ ਇੱਕ ਉਹ ਗੱਲ ਹੁੰਦੀ ਨਾ ਵੀ ਪਸ਼ੂ ਨੇੜੇ ਆ ਗਿਆ ਤੇ 54 ਕਰ ਦਈਏ ਬਈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ 2000 ਰੁਪਇਆ ਆਇਆ ਵਾ, ਉਹ ਆਪਾਂ ਮਤਲਬ ਵਾਪਸ ਨਹੀਂ ਕੀਤਾ ਕਿਉਂਕਿ ਆਪਣਾ ਬਣਦਾ ਨਹੀਂ ਭਾਜੀ, ਇੰਨੇ ਦਿਨ ਪਹੂ ਟਕਾਇਆ।
ਹਾਂ ਹਾਂ, ਬਸ ਬਸ।
ਹਾਂਜੀ।
ਲਓ ਵੀ ਦੋਸਤੋ, ਅੱਜ 52 ਦਾ 54 ਨਹੀਂ ਕੀਤਾ, 55 ਨਹੀਂ। ਵੱਛੀ ਨੇ ਜਿਹੜੇ ਬਿਲਕੁਲ ਨੇੜੇ ਜਿਹੜਾ 200 ਦਿਨ ਉੱਪਰ ਲੈ ਕੇ ਗਈ ਆ, ਜੋ ਸੇਵਾ ਸਾਂਭ ਹੋਈ ਆ ਉਹ ਐਕਸਟਰਾ ਗਿਣੇ ਜਾਂਦੇ ਆ। ਪਰ ਇੱਥੇ ਬਾਈ ਕਹਿੰਦਾ ਵੀ 48,000 ਦੇ ਵਿੱਚ ਜਿਹੜੀ ਆ ਉਹ ਆਪਾਂ ਯੈਸ ਨੋ ਆ, ਠੀਕ ਆ, 48,000। ਤੇ ਇਹ ਤੁਸੀਂ ਵੇਖ ਲਓ, ਤਸੱਲੀ ਕਰ ਲਓ। ਥਾਣ ਥੂਣ ਦੀ ਕੁਆਲਿਟੀ ਕਾਫੀ ਖੂਬਸੂਰਤ ਆ, ਦੇਖੋ ਆਹ ਦੇਖੋ ਜੀ। ਤੇ ਗੁਰਜੰਟ ਵੀਰੇ ਇੱਕ ਨੰਬਰ ਆਪਣੇ ਸੰਪਰਕ ਜ਼ਰੂਰ ਦੇ ਦਈਏ।
ਵੀਰ ਜੀ ਨੰਬਰ ਹੈਗਾ 8699279963।
ਠੀਕ ਹੈ ਜੀ,
ਹਾਂਜੀ, ਪਿੰਡ ਸੁਹਾਵਾ, ਸਰਹਾਲੀ ਲਾਗੇ, ਚੋਹਲਾ ਸਾਹਿਬ ਲਾਗੇ, ਨਾਲ ਹੀ ਪਿੰਡ ਪੈ ਜਾਂਦਾ ਜੀ।
ਬਿਲਕੁਲ ਜੀ, ਸੁਹਾਵਾ, ਠੀਕ ਆ।
ਪਿੰਡ ਸੁਹਾਵਾ। ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਵੀਰ ਗੁਰਜੰਟ ਦੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੋਸਤੋ ਪਹੁੰਚ ਹੈਗੀ ਆਪਣੀ ਪਿੰਡ ਸੁਹਾਵਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਚੋਹਲਾ ਸਾਹਿਬ ਲੱਗ ਗਿਆ ਦੋਸਤੋ, ਸਰਹਾਲੀ ਥੋੜੀ ਦੂਰੀ ਤੇ ਆ। ਮੇਨ ਜੇਕਰ ਆਪਾਂ ਨੈਸ਼ਨਲ ਹਾਈਵੇ ਤੋਂ ਗੱਲ ਕਰ ਲਈਏ ਤੇ ਕਿਲੋ 1.5 ਕਿਲੋ ਹਟਵਾਂ ਜਿਹੜਾ ਪਿੰਡ ਹੈਗਾ ਸੁਹਾਵਾ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਗੁਰਜੰਟ ਦੇ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਤਿੰਨ ਵਹਿੜਾਂ ਵਿਕਾਊ ਆ ਦੋਸਤੋ। ਇੱਕ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਜਿਹੜੀ ਇਧਰੋਂ ਦਿਖਾ ਦਿੰਦਾ, ਦੋਂਦੀ ਵੱਛੀ ਆ, ਪਲੂਣ ਵੱਛੀ ਸੋਹਣੀ ਆ, ਪਹਿਲਾ ਸੂਆ ਸੋਹਣੀ ਆ, ਵੱਛੀ ਚੰਗੀ ਆ, ਕੀਮਤ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ। ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ। ਛੋਟੇ ਜਿਹੇ ਰੇਟ ਦੀ ਆ, ਦੋਂਦੀ ਵੱਛੀ ਆ। ਜਿਹੜੇ ਵੀਰ ਨੂੰ ਪਸੰਦ ਹੋਵੇ, ਚਾਹਵਾਨ ਹੋਣ, ਤੁਸੀਂ ਸੰਪਰਕ ਕਰ ਲਿਓ। ਇਹ ਦੂਜਾ ਸੂਆ ਜਿਹੜਾ ਦੋਸਤੋ ਸੂਣ ਵਾਲੀ ਜੇ ਵਹਿੜ ਹੈਗੀ ਆ ਸੈਕਿੰਡ ਨੰਬਰ ਤੇ, ਦਿਨ ਹਜੇ 5-7 ਦਿਨ ਬਾਕੀ ਆ ਸੂਣ ਦੇ ਵਿੱਚ, ਬਿਲਕੁਲ ਵਾਜਬ ਰੇਟ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਜਿਹੜੀ ਦੋਸਤੋ ਆਪਾਂ ਇਹ ਦੂਜੇ ਸੂਬੇ ਵਿੱਚ ਬਿਲਕੁਲ ਤਿਆਰ ਵਹਿੜ ਦਿਖਾਉਣ ਲੱਗੇ ਆ। ਵੀਡੀਓ ਪੂਰੀ ਜਲਦੀ ਤੁਸੀਂ ਆਪਣੇ ਚੈਨਲ ਦੇ ਉੱਪਰ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਚੰਗੀ ਮਿਲਕ ਵਾਲੀ ਜਿਹੜੀ ਦੋਸਤੋ ਵਹਿੜ ਆ, ਪੂਰੀ ਜਾਤ ਪਾਤ ਵਾਲੀ ਆ, ਬਿਲਕੁਲ ਤੁਸੀਂ ਆ ਵੇਖ ਸਕਦੇ ਹੋ, ਫੇਸ ਕੁਆਲਿਟੀ, ਮੂੰਹ ਮੱਥਾ ਦੇਖ ਸਕਦੇ ਹੋ।